ਸਰਕਾਰੀ ਨੌਕਰੀ ਦੀ ਚਾਹ ਦੇ ਵਿੱਚ ਮਾਂ ਦੀ ਲਾਡਲੀ ਅਤੇ ਹੁਸ਼ਿਆਰ ਧੀ ਪੇਪਰ ਦੇਣ ਦੀਆਂ ਤਿਆਰੀਆਂ ਕਰ ਰਹੀ ਸੀ ਅਤੇ ਇਹ ਉਮੀਦ ਕਰਦੀ ਸੀ ਕਿ ਉਹ ਨੌਕਰੀ ਲੈ ਕੇ ਆਪਣੇ ਮਾਪਿਆਂ ਦੀ ਜ਼ਿੰਦਗੀ ਬਦਲ ਦੇਵੇਗੀ। ਮਾਪਿਆਂ ਦੀ ਇਕਲੌਤੀ ਬੱਚੀ ਦੇ ਨਾਲ ਉਸ ਸਮੇਂ ਹੀ ਮਾੜਾ ਹਾਦਸਾ ਹੋਇਆ ਜਦੋਂ ਉਹ ਚੰਡੀਗੜ੍ਹ ਵਿਖੇ ਕੱਲ੍ਹ ਐਤਵਾਰ ਨੂੰ ਹੋਣ ਵਾਲੇ ਪੇਪਰ ਦੀ ਤਿਆਰੀ ਕਰਨ ਤੋਂ ਬਾਅਦ ਉੱਥੇ ਜਾ ਰਹੀ ਸੀ ਅਤੇ ਉਸੇ ਸਮੇਂ ਹੀ ਉਹ ਟ੍ਰੇਨ ਤੋਂ ਹੇਠਾਂ ਡਿੱਗ ਜਾਂਦੀ ਹੈ, ਜਿਸ ਦੇ ਕਾਰਨ ਟ੍ਰੇਨ ਵੀ ਉਸ ਦੇ ਉੱਤੋਂ ਲੰਘ ਗਈ ਅਤੇ ਉਸ ਦੀ ਮ੍ਰਿਤਕ ਦੇਹ ਤੱਕ ਮਾਪਿਆਂ ਨੂੰ ਦੇਖਣੀ ਔਖੀ ਹੋ ਗਈ। ਫਿਰੋਜ਼ਪੁਰ ਦੇ ਅੰਦਰ ਹੀ ਇੱਕ ਅਜਿਹੀ ਘਟਨਾ ਵਾਪਰੀ ਹੈ ਜਿੱਥੇ ਟ੍ਰੇਨ ਦੇ ਹੇਠਾਂ ਆਉਣ ਤੋਂ ਬਾਅਦ ਗੁਰੂ ਹਰਸਹਾਇ ਦੀ ਰਹਿਣ ਵਾਲੀ ਇਸ ਕੁੜੀ ਨੇ ਤੜਫ ਤੜਫ ਕੇ ਆਪਣੀ ਜਾਨ ਦਿੱਤੀ ਹੈ। ਕਿਸ ਤਰ੍ਹਾਂ ਦੇ ਨਾਲ ਰੇਲਵੇ ਸਟੇਸ਼ਨ ਤੇ ਉਸ ਦਾ ਪੈਰ ਫਿਸਲਦਾ ਹੈ ਅਤੇ ਇਹੀ ਉਸ ਦੇ ਜਾਨ ਜਾਣ ਦਾ ਕਾਰਨ ਬਣਦਾ ਹੈ। ਲੜਕੀ ਦੇ ਟ੍ਰੇਨ ਹੇਠਾਂ ਆਉਣ ਤੋਂ ਬਾਅਦ ਉਸਨੇ ਦਮ ਤੋੜਿਆ। ਲੜਕੀ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਸ ਦਾ ਨਾਮ ਰਿਵਿਕਾ ਸੀ। ਚੰਡੀਗੜ੍ਹ ਟੀਚਰ ਦਾ ਪੇਪਰ ਦੇਣ ਦੇ ਲਈ ਉਹ ਜਾ ਰਹੀ ਸੀ ਕਿ ਉਸੇ ਸਮੇਂ ਹੀ ਟ੍ਰੇਨ ਦੇ ਵਿੱਚ ਚੜ੍ਹਦੇ ਸਮੇਂ ਮਾੜਾ ਹਾਦਸਾ ਹੋ ਗਿਆ। ਮਾਪਿਆਂ ਦੀ ਇਕਲੌਤੀ ਧੀ ਸੀ ਉਹ, ਸਾਰਾ ਪਰਿਵਾਰ ਉਸ ਦੇ ਵੱਲ ਹੀ ਦੇਖਦਾ ਸੀ। ਸਾਰੀਆਂ ਖੁਸ਼ੀਆਂ ਉਸ ਧੀ ਦੇ ਨਾਲ ਮਾਪਿਆਂ ਦੀਆਂ ਜੁੜੀਆਂ ਹੋਈਆਂ ਸਨ, ਪਰ ਮਿੰਟਾਂ 'ਚ ਹੀ ਸਭ ਕੁਝ ਖਤਮ ਹੋ ਗਿਆ ਅਤੇ ਹੁਣ ਰੋਂਦੀ ਕੁਰਲਾਉਂਦੀ ਮਾਂ ਦੇ ਹੰਝੂ ਦੇਖੇ ਨਹੀਂ ਜਾਂਦੇ।
ਆਦਾ ਕੱਢ ਲੈਂਦੀ ਜਦੋਂ ਮੈਨੂੰ ਭਰਾ ਤੇ ਭਰਜਾਈ ਨੂੰ ਲੋੜ ਪੈਂਦੀ। ਰਿਵਕਾ ਕਿੱਥੇ?
ਹਾਏ, ਉਹਦਾ ਨਾਂ ਰਿਵਕਾ ਸੀ, ਗੁਰੂਸਰ ਦੇ। ਹਾਂਜੀ।
ਕਿੱਥੇ ਜਾ ਰਹੀ ਸੀ?
ਜੋ ਪੇਪਰ ਜਾ ਦੇਣ ਚੱਲੀ ਚੰਡੀਗੜ੍ਹ। ਹਾਂ, ਸਰਕਾਰੀ ਟੀਚਰ ਦਾ ਹਾਂ, ਪ੍ਰਾਈਵੇਟ ਲੱਗੀ ਸੀ।
ਤੇ ਟ੍ਰੇਨ ਥੱਲੇ ਆ ਗਈ?
ਟ੍ਰੇਨ ਥੱਲੇ ਆ ਗਈ। ਮਾਮਾ ਪਹਿਲਾਂ ਚੜ੍ਹ ਗਿਆ ਤੇ ਮਗਰੋਂ ਚੜ੍ਹਨ ਲੱਗੀ ਤੇ ਲੱਤ ਇੱਕ ਥੱਲੇ ਆ ਗਈ, ਉੱਥੋਂ ਫਿਸਲ ਕੇ ਥੱਲੇ ਡਿੱਗ ਪਈ।
ਪਰਿਵਾਰ ਨੂੰ ਹੈਗਾ ਸਹਾਰਾ ਉਹਨਾਂ ਦਾ?
ਸਹਾਰਾ ਕੋਈ ਨਹੀਂ, ਦੋਵੇਂ ਮਾਂ ਦੋਵੇਂ ਜੀ ਨੇ, ਕੱਲੀ ਕੱਲੀ ਕੁੜੀ ਸੀ। ਹਾਂਜੀ, ਉਹ ਖਾਈ ਵਸਤਾਂ ਨਾਲ ਮੇਰੀ ਭੈਣ ਨੇ ਪੜ੍ਹਾਈ ਸੀ।
ਸਰਕਾਰ ਵੱਲੋਂ ਮਦਦ ਦਿੱਤੀ ਜਾਣੀ ਚਾਹੀਦੀ ਕੁੜੀ ਨੂੰ?
ਹੋਰ ਇਹ ਬੁੱਢੇ ਕੀ ਕਰਨ ਦੇ? ਹਾਏ।
ਅਸੀਂ ਗੁਰੂ ਕਰਮ ਸਿੰਘ ਦੀ ਬਸਤੀ ਦੇ ਰਹਿਣ ਵਾਲੇ। ਓਏ ਮੇਰੇ ਬੱਚਿਆ, ਮੇਰੇ ਲਾਡਿਆ ਬੱਚਿਆ, ਮੇਰੀ ਬੱਚੀ ਰਿਵਕਾ ਏ। ਓਏ ਓਏ, ਉਹ ਚੰਡੀਗੜ੍ਹ ਚੱਲੀ ਸੀ ਪੇਪਰ ਦੇਣ। ਸਵੇਰੇ ਪਹਿਲੀ ਗੱਡੀ ਆਈ ਇੱਥੋਂ। ਓਏ ਓਏ, ਤੇ ਇੱਥੋਂ ਛਾਵਣੀ ਵਾਲੀ ਗੱਡੀ ਅਗਾਂਹ ਚੜ੍ਹਨ ਲੱਗੀ ਸੀ। ਓਏ, ਮੈਨੂੰ ਇੰਨਾ ਨਹੀਂ ਪਤਾ ਮੇਰੇ ਭਰਾਵਾ।
ਓਏ ਚੰਡੀਗੜ੍ਹ ਚੱਲੇ ਸੀ। ਓਏ ਮੇਰਾ ਭਰਾ ਚੜ ਗਿਆ ਤੇ ਉਹਦਾ ਪੈਸੇ ਚੜ ਕੇ ਉਹ ਵੀ ਨਾਲ ਸੀ, ਉਹਦਾ ਪੈਰ ਫਿਸਲ ਗਿਆ ਮਗਰੋਂ ਤੇ ਉਹ ਡਿੱਗ ਪਈ। ਓਏ ਉਹਨੇ ਨੂੰ ਟ੍ਰੇਨ ਤੁਰ ਪਈ। ਮੇਰੀ ਬੱਚੀ, ਓਏ ਮੇਰੀ ਬੱਚੀ, ਮੈਂ ਮਰ ਗਈ। ਉਹਨੇ ਐਮਐਸਸੀ ਕੀਤੀ ਸੀ ਕੈਮਿਸਟਰੀ ਦੀ। ਓਏ ਵਿਸ਼ ਮੈਥ ਟੀਚਰ ਸੀ, ਕੈਮਿਸਟਰੀ ਟੀਚਰ ਸੀ ਪ੍ਰਾਈਵੇਟ। ਓਏ ਚੁੱਗੇ ਵਾਲੇ ਸਕੂਲ ਚ ਪੜ੍ਹਾਉਂਦੀ ਸੀ। ਓਏ ਹਾਏ 16-17 ਹਜ਼ਾਰ ਠੱਗ ਤਨਖਾਹ ਲੈਂਦੀ ਸੀ। ਓਏ ਮੇਰੀ ਬੱਚੀ ਤੇ ਬਾਰੀ ਤਰਦਾ ਤਰਾਸ ਆਹੋ, ਉਹ ਚੰਡੀਗੜ੍ਹ ਪੇਪਰ ਦੇਣ ਲਈ ਚੱਲੀ ਸੀ।
ਸਰਕਾਰੀ ਜੋਬ ਦੀ ਤਲਾਸ਼
ਓਏ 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 ਆਏ ਓਏ ਨਾਲ ਮਾਮਾ ਸੀ। ਓਏ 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 ਮੈਂ ਮਰ ਗਈ।
ਜੀ ਮੈਡਮ, ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਏਸੀ ਰਾਜ ਰਾਣੀ।
ਜਿਸ ਲੜਕੀ ਦੀ ਅੱਜ ਡੈਥ ਹੋਈ ਉਹਦਾ ਨਾਮ ਕੀ ਸੀਗਾ ਜੀ?
ਰਿਬਿਕਾ।
ਉਹਦੀ ਜਿਹੜੀ ਹੈ ਡੈਥ ਕਿਵੇਂ ਹੋਈ ਹੈ ਜੀ?
ਉਹ ਚੰਡੀਗੜ੍ਹ ਚੱਲੀ ਸੀ ਪੇਪਰ ਦੇਣ ਵਾਸਤੇ, ਉਹਦਾ ਪੈਰ ਫਿਸਲ ਗਿਆ, ਉਹਦੀ ਮੌਤ ਹੋ ਗਈ।
ਤੇ ਹੁਣ ਡੈੱਡ ਬੋਡੀ ਹੈ ਜਿਹੜੀ ਕਿੱਥੇ ਹੈ ਜੀ?
ਮੋਰਚੇ 'ਚ ਰੱਖੀ ਹੈ ਫਿਰੋਜ਼ਪੁਰ ਸਿਵਲ ਹਸਪਤਾਲ।
ਕਿੱਥੋਂ ਦੇ ਕਿੱਥੋਂ ਦੇ ਰਹਿਣ ਵਾਲੇ ਸੀ ਇਹ?
ਗੁਰੂ ਸਾਹਿਬ ਦੀ।
ਏਜ ਕਿੰਨੀ ਹੈਗੀ ਸੀ ਇਹਦੀ?
25 29 ਜਾਂ 25 29 ਦੀ ਹੈਗੀ।
ਕੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਜੀ?
194।
194 ਬੀਐਨਐਸ।
194 ਬੀਐਨਐਸ ਬੋਲੋ।
ਉਹ ਚਲੋ ਇੰਨੀ ਲੰਮੀ ਨਾ ਕਰੋ।
ਠੀਕ ਹੈ।
ਆਦਾ ਕੱਢ ਲੈਂਦੀ ਜਦੋਂ ਮੈਨੂੰ ਭਰਾ ਦੇ ਭਰਜਾਈ ਨੂੰ ਲੋੜ ਪੈਂਦੀ। ਰਿਬਕਾ ਕਿੱਥੇ?
ਇਹ ਗੁਰੂ ਸਾਹਿਬ 'ਚ ਚੱਲੇ ਸੀ, ਇਹਨਾਂ ਕੋਈ ਭਰਾਉਣਾ ਸੀ, ਕੈਂਟ ਤੋਂ ਚੰਡੀਗੜ੍ਹ ਟ੍ਰੇਨ 'ਤੇ ਚੜ੍ਹਨਾ ਸੀ। ਉਹਨਾਂ ਦਾ ਪੇਪਰ ਸੀ ਬੱਚੇ ਦਾ, ਤੇ ਪੈਰ ਫਿਸਲਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ। ਉੱਤੇ ਪੂਰੀ ਸਾਵਧਾਨੀ ਚਾਹੀਦੀ ਹੈ ਕਿ ਇਹ ਅਗਾਂਹ ਤੋਂ ਹੋਰ ਕਿਸੇ ਬੱਚੇ ਨਾਲ ਇਹੋ ਜਿਹਾ ਹਾਦਸਾ ਨਾ ਹੋਵੇ। ਸਰਕਾਰ ਤੋਂ ਇਹੋ ਜਿਹੀ ਮੰਗ ਕਰਦੇ ਹਾਂ। ਸਾਡੇ ਬੱਚੇ ਨਾਲ ਤਾਂ ਬਹੁਤ ਬੁਰਾ ਹੋ ਗਿਆ, ਅਸੀਂ ਤਾਂ ਕਿਸੇ ਜੋਗੇ ਨਹੀਂ ਰਹਿ ਗਏ।
ਇਕੱਲਾ ਬੱਚਾ ਸੀ, ਗਾਂਹ ਬੱਚਾ ਨਹੀਂ ਇਹਨਾਂ ਦਾ ਕੋਈ ਹੈਗਾ ਸੀ, ਇਕੱਲਾ ਮਾਂ ਬਾਪ ਰਹਿ ਗਿਆ, ਇਹਨਾਂ ਨੂੰ ਕੋਈ ਸੰਭਾਲਣ ਵਾਲਾ ਨਹੀਂ ਰਹਿ ਗਿਆ। ਹੁਣ ਤਾਂ ਲੜਕੀ ਇੱਦਾਂ ਹੀ ਇਕੱਲਾ ਰਹਿ ਗਿਆ।
ਲੜਕੀ ਲਈ ਹੈ ਨਾ?
ਜੋ ਇਹਨਾਂ ਦਾ ਗਾਂਹ ਕੋਈ ਸਰਕਾਰ ਵੱਲੋਂ ਸਹੂਲਤ ਜੋ ਬਣਦੀ ਦਿੱਤੀ ਜਾਵੇ, ਕੀਤਾ ਜਾਵੇ।
ਜੀ ਗੁਰੂ ਸਾਹਿਬ ਦੇ ਰਹਿਣ ਵਾਲੇ, ਰਾਜੂ ਮੇਰਾ ਨਾਂ ਹੈ, ਰਿਪਕਾ ਨਾਮ ਦੀ ਮੇਰੀ ਭਤੀਜੀ ਹੈ ਜੀ। ਇਹ ਗੁਰੂ ਸਾਹਿਬ ਟ੍ਰੇਨ ਚੜ੍ਹੀ ਸੀ ਪੇਪਰ ਦੇਣ ਵਾਲੀ ਤੇ ਉਦੋਂ ਬਾਅਦ ਸਾਨੂੰ 7:30, 8 ਵਜੇ ਫੋਨ ਗਿਆ ਕਿ ਤੁਹਾਡੀ ਕੁੜੀ ਦੀ ਮੌਤ ਹੋ ਗਈ ਹੈ। ਹਸਪੀਟਲ ਆ ਕੇ ਸਾਨੂੰ ਪਤਾ ਲੱਗਾ ਵੀ ਕੁੜੀ ਦਾ ਪੈਰ ਟ੍ਰੇਨ ਚੜ੍ਹਨ ਲੱਗਾ ਤਿੜਕ ਗਿਆ, ਟ੍ਰੇਨ ਦੇ ਥੱਲੇ ਆ ਗਿਆ। ਹਸਪੀਟਲ ਆ ਕੇ ਪਤਾ ਲੱਗਾ ਸਾਨੂੰ।
ਕਿਹਨਾਂ ਦੀ ਤਰਫੋਂ ਤੁਹਾਨੂੰ ਕਾਲ ਕੀਤੀ ਗਈ ਸੀ?
ਸਾਨੂੰ ਜੀ ਇੱਥੋਂ ਮੁੰਡੇ ਕਿਸੇ ਨੇ ਕੀਤੀ ਕਾਲ, ਆਮ ਹੀ ਕਿਸੇ ਨੇ ਕੀਤੀ ਬੰਦੇ ਨੇ।
ਕੀ ਮੰਗ ਕਰਦੇ ਹੋ?
ਮੰਗ ਚ ਵੇਖ ਲਓ ਜੀ, ਜੋ ਵਿਚਾਰੀ ਇੱਕਾ ਕੁੜੀ ਸੀ ਸਾਡੀ ਭਤੀਜੀ, ਸਾਡੇ ਭਰਾ ਕੋਲੇ ਹੋਰ ਕੋਈ ਬੱਚਾ ਨਹੀਂ ਹੈਗਾ।
ਹਾਏ, ਉਹਦਾ ਨਾਂ ਰਿਵਕਾ ਸੀ, ਗੁਰੂ ਸਾਹਿਬ ਦੇ। ਹਾਂਜੀ।
ਕਿੱਥੇ ਜਾ ਰਹੀ ਸੀ?
ਜੋ ਪੇਪਰ ਜਾ ਦੇਣ ਚੱਲੀ ਚੰਡੀਗੜ੍ਹ। ਹਾਂ, ਸਰਕਾਰੀ ਟੀਚਰ ਦਾ ਨਾ, ਹਾਂ, ਪ੍ਰਾਈਵੇਟ ਲੱਗੀ ਸੀ।
ਤੇ ਟ੍ਰੇਨ ਥੱਲੇ ਆ ਗਈ?
ਟ੍ਰੇਨ ਥੱਲੇ ਆ ਗਈ। ਮਾਮਾ ਪਹਿਲਾਂ ਚੜ੍ਹ ਗਿਆ ਤੇ ਮਗਰੋਂ ਚੜ੍ਹਨ ਲੱਗੀ ਤੇ ਲੱਤ ਇੱਕ ਥੱਲੇ ਆ ਗਈ, ਉੱਥੋਂ ਫਿਸਲ ਕੇ ਥੱਲੇ ਡਿੱਗ ਪਈ।
ਪਰਿਵਾਰ ਨੂੰ ਹੈਗਾ ਸਹਾਰਾ ਉਹਨਾਂ ਦਾ?
ਸਹਾਰਾ ਕੋਈ ਨਹੀਂ, ਦੋਵੇਂ ਮਾਂ ਦੋਵੇਂ ਜੀ ਨੇ, ਕੱਲੀ ਕੱਲੀ ਕੁੜੀ ਸੀ। ਹਾਂਜੀ, ਉਹ ਖਾਈ ਵਕਤਾਂ ਨਾਲ ਮੇਰੀ ਭੈਣ ਨੇ ਪੜ੍ਹਾਈ ਸੀ।
ਸਰਕਾਰ ਵੱਲੋਂ ਮਦਦ ਦਿੱਤੀ ਜਾਣੀ ਚਾਹੀਦੀ ਕੁੜੀ ਨੂੰ।
ਹੋਰ ਇਹ ਬੁੱਢੇ ਕੀ ਕਰਨ ਦੇ? ਹਾਏ।
ਅਸੀਂ ਗੁਰੂ ਕਰਮ ਸਿੰਘ ਦੀ ਬਸਤੀ ਦੇ ਰਹਿਣ ਵਾਲੇ। ਓਏ ਮੇਰੇ ਬੱਚਿਆ, ਮੇਰੇ ਲਾਡਿਆ ਬੱਚਿਆ, ਮੇਰੀ ਬੱਚੀ ਰਿਵਕਾ ਏ। ਓਏ ਓਏ, ਉਹ ਚੰਡੀਗੜ੍ਹ ਚੱਲੀ ਸੀ ਪੇਪਰ ਦੇਣ। ਸਵੇਰੇ ਪਹਿਲੀ ਗੱਡੀ ਆਈ ਇੱਥੋਂ। ਓਏ ਓਏ, ਤੇ ਇੱਥੋਂ ਛਾਵਣੀ ਵਾਲੀ ਗੱਡੀ ਅਗਾਂਹ ਚੜ੍ਹਨ ਲੱਗੀ ਸੀ। ਓਏ।